ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ਾਂ ਵਿੱਚ ਵਸਦੀਆਂ ਹੋਈਆਂ ਗੁਰੂ ਰੂਪ ਸੰਗਤਾਂ, ਸਾਰੀ ਸੰਗਤ ਨੂੰ ਕੌਮੀ ਇਨਸਾਫ ਮੋਰਚੇ ਵਿੱਚੋਂ ਜਿਹੜਾ ਖਾਲਸਾ ਪੰਥ ਖਾਲਸਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਸਾਰੀ ਸੰਗਤ ਨੂੰ। ਭਾਈ, ਜਿਹੜਾ ਵਿਸਾਖੀ ਦਾ ਦਿਹਾੜਾ ਫੌਜਾਂ ਦਮਦਮਾ ਸਾਹਿਬ ਮਨਾ ਰਹੀਆਂ ਨੇ ਬੜੀ ਚੜ੍ਹਦੀ ਕਲਾ ਦੇ ਵਿੱਚ, 15 ਤਰੀਕ ਦਾ ਮਹੱਲਾ ਜਿਹੜਾ ਉੱਥੇ ਨਿਕਲਣਾ ਹੈ। ਤੇ ਉਸ ਤੋਂ ਉਪਰੰਤ ਆਪਾਂ ਜਿਹੜਾ ਕੌਮੀ ਇਨਸਾਫ ਮੋਰਚਾ YPF ਚੌਂਕ Mohali 7 ਫੇਸ ਲੱਗਿਆ ਹੋਇਆ ਹੈ ਕੌਮੀ ਇਨਸਾਫ ਮੋਰਚਾ। ਉਹ ਕੌਮੀ ਇਨਸਾਫ ਮੋਰਚੇ ਦੇ ਵਿੱਚ ਜਿਹੜਾ ਆਪਾਂ ਮਹੱਲਾ 16 ਤਰੀਕ ਨੂੰ ਸਾਰੀਆਂ ਜਿਹੜੀਆਂ ਇੱਥੇ ਬੈਠੀਆਂ ਨਿਹੰਗ ਸਿੰਘ ਜਥੇਬੰਦੀਆਂ, ਜਥੇਦਾਰ ਬਾਬਾ ਗੁਰਸੇਵਕ ਸਿੰਘ ਜੀ ਬੈਠੇ ਨੇ, ਬਾਬਾ ਧੀਰਾ ਸਿੰਘ ਜੀ ਬੈਠੇ ਨੇ ਤੇ ਜ਼ਿਲ੍ਹਾ ਜਥੇਦਾਰ ਬਾਬਾ ਲਖਵੀਰ ਸਿੰਘ ਜੀ ਤੇ ਦਾਸ ਤੁਹਾਡਾ ਸੇਵਾਦਾਰ ਤੇ ਇੱਧਰ ਹਰਦੀਪ ਸਿੰਘ ਜੀ ਹੋਣੀ, ਸਾਰੀਆਂ ਫੌਜਾਂ ਰਲ ਮਿਲ ਕੇ ਜੁੜ ਕੇ ਇੱਥੋਂ 16 ਤਰੀਕ ਨੂੰ ਜਿਹੜਾ ਮਹੱਲਾ ਕੌਮੀ ਇਨਸਾਫ ਮੋਰਚੇ ਵਿੱਚੋਂ ਨਿਕਲਣਾ। ਸਾਰੀ ਸੰਗਤ ਨੂੰ ਬੇਨਤੀ ਆ ਵੀ ਕੌਮੀ ਇਨਸਾਫ ਮੋਰਚੇ 'ਚ ਵੱਧ ਚੜ੍ਹ ਕੇ ਸੰਗਤ ਜਿਹੜੀ ਕਿ ਮਹੱਲੇ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਾਰੀ ਸੰਗਤ ਨੂੰ ਚੜ੍ਹਦੀ ਕਲਾ ਦੇ ਵਿੱਚ ਮਹੱਲਾ ਕੱਢੀਏ ਆਪਾਂ ਕੌਮੀ ਇਨਸਾਫ ਮੋਰਚੇ ਵਿੱਚੋਂ, ਜਿਹੜਾ ਸੋਹਾਣਾ ਸਾਹਿਬ ਜਾ ਕੇ ਆਪਾਂ ਨਮਸਕਾਰ ਕਰਕੇ, ਅੰਬ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਨਮਸਕਾਰ ਕਰਕੇ, ਫਿਰ ਵਾਪਸੀ ਆ ਕੇ ਮੋਰਚੇ ਦੇ ਵਿੱਚ ਹੀ ਜਿਹੜੀਆਂ ਸ਼ਸਤਰ ਵਿੱਦਿਆ, ਘੋੜ ਦੌੜ, ਨੇਜੇਬਾਜ਼ੀ, ਜਿਹੜੇ ਕਰਤੱਵ ਨਿਹੰਗ ਸਿੰਘਾਂ ਦੇ ਰਵਾਇਤਨ ਕਰਤੱਵ ਨੇ, ਜਿਹੜਾ ਇਹ ਮਰਿਆਦਾ ਚਲੀ ਆ ਰਹੀ ਆ ਗੁਰੂ ਅਰਜਨ ਸਾਹਿਬ ਜੀ ਦੇ ਟਾਈਮ ਤੋਂ ਮਰਿਆਦਾ ਚਲੀ ਜਿਹੜੀ ਆ ਰਹੀ ਆ, ਤੇ ਇਹ ਮਰਿਆਦਾ ਜਿਹੜੀ ਆਪਾਂ ਇੱਥੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਘੋੜ ਦੌੜ, ਸ਼ਸਤਰ ਵਿੱਦਿਆ, ਇਹ ਕਰਤੱਵ ਨਿਹੰਗ ਸਿੰਘ ਜਥੇਬੰਦੀਆਂ ਦਿਖਾਉਣਗੀਆਂ। ਤੇ ਸਾਰੀ ਸੰਗਤ ਨੂੰ ਜੇ ਕੋਈ ਹੋਰ ਕੋਈ ਬਚਨ ਗੁਰ ਆਪਣਾ ਮੋਰਚੇ ਬਾਰੇ ਕੋਈ ਕਰਨਾ ਹੈ ਬਚਨ ਬਿਲਾਸ ਜਾਂ ਮਹੱਲੇ ਬਾਰੇ, ਨੰਬਰ ਨੋਟ ਕਰ ਲਓ: 9501001562, 9501001562। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਨਾਮ ਲੇਵਾ। ਸਾਧ ਸੰਗਤ ਜੀ, ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਕਿਰਪਾਲ ਸਿੰਘ ਜੀ ਨੇ ਆਪ ਜੀ ਨੂੰ ਖਾਲਸਾ ਪ੍ਰਗਟ ਦਿਵਸ ਜੀ ਦੀਆਂ ਵਧਾਈਆਂ ਦਿੱਤੀਆਂ। ਅਸੀਂ ਵੀ ਸਾਰੀਆਂ ਸੰਗਤਾਂ ਨੂੰ ਖਾਲਸਾ ਪ੍ਰਗਟ ਦਿਵਸ ਦੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਵਧਾਈ ਦਿੰਦੇ ਹਾਂ ਜੀ। ਤੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਗੁਰਸੇਵਕ ਸਿੰਘ ਜੀ, ਸਿੰਘ ਸਾਹਿਬ ਜਥੇਦਾਰ ਬਾਬਾ ਲਖਵੀਰ ਸਿੰਘ ਜੀ, ਸਿੰਘ ਸਾਹਿਬ ਜਥੇਦਾਰ ਬਾਬਾ ਕਿਰਪਾਲ ਸਿੰਘ ਜੀ, ਕੌਮੀ ਇਨਸਾਫ ਮੋਰਚੇ ਦੇ ਵਿੱਚ ਮਹੱਲਾ ਸਜਾਇਆ ਜਾਊਗਾ ਨਿਹੰਗ ਸਿੰਘਾਂ ਵੱਲੋਂ। ਸਾਰੀਆਂ ਹੀ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਖਾਲਸੇ ਪੰਥ ਦੇ ਮਹੱਲੇ ਦੇ ਵਿੱਚ ਸਾਰੀਆਂ ਸਿੱਖ ਸੰਗਤਾਂ ਪਹੁੰਚਣ।
ਤੇ ਮਹੱਲੇ ਦੀਆਂ ਰੌਣਕਾਂ ਵਧਾਉਣ ਜੀ। ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ ਅਕਾਲੀ, 96 ਕਰੋੜੀ ਮਹਾਂਪੁਰਖ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਅਗਵਾਈ ਕੀਤੀ ਜਾ ਰਹੀ ਆ ਜੀ। ਕੌਮੀ ਇਨਸਾਫ ਮੋਰਚੇ ਦੀ ਜਿਹੜੀ ਸਾਡੀ ਪ੍ਰਬੰਧਕ ਕਮੇਟੀ ਆ, ਸਾਰੀਆਂ ਹੀ ਫੌਜਾਂ ਦਾ ਸਹਿਯੋਗ, ਸਿੱਖ ਸੰਗਤਾਂ ਦਾ ਸਹਿਯੋਗ, ਇਹ ਮਹੱਲਾ ਸਜਾਇਆ ਜਾਊਗਾ। ਸਾਰੀਆਂ ਹੀ ਸੰਗਤਾਂ ਨੇ ਖਾਲਸੇ ਪੰਥ ਦੇ ਦਰਸ਼ਨ ਦਿਦਾਰੇ ਕਰਨੇ, ਮਹੱਲੇ ਦੀਆਂ ਰੌਣਕਾਂ ਵਧਾਉਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।